Мой. Стой, стой, стой. Стой, Ясечка, стой, Господи, боже мой. Когда успокоится всё, Господи? Ой-ой-ой-ой-ой-ой-ой-ой.
ਇਹ ਭੂਚਾਲ ਦੀਆਂ ਜ਼ਬਰਦਸਤ ਤਸਵੀਰਾਂ ਰਸ਼ੀਆ ਤੋਂ ਸਾਹਮਣੇ ਆਈਆਂ ਨੇ, ਰੂਸ ਤੋਂ ਸਾਹਮਣੇ ਆਈਆਂ, ਜਿੱਥੇ 8.7 ਦੀ ਤੀਬਰਤਾ ਦਾ ਭੂਚਾਲ ਆਇਆ ਹੈ। ਕਈ ਬਿਲਡਿੰਗਾਂ ਤਬਾਹ ਹੋਈਆਂ ਨੇ, ਕਈ ਘਰ ਤਬਾਹ ਹੋਏ ਨੇ। ਇਹ ਜੋ ਇਮਾਰਤ ਤੁਸੀਂ ਦੇਖ ਰਹੇ ਹੋ, ਇਹ ਇੱਕ ਕਿੰਡਰਗਾਰਟਨ ਸਕੂਲ ਦੀ ਹੈ। ਜਦੋਂ ਭੂਚਾਲ ਆਇਆ, ਵਿੱਚ ਬੱਚੇ ਮੌਜੂਦ ਨਹੀਂ ਸੀ, ਜਿਸ ਕਾਰਨ ਜਾਨੀ ਨੁਕਸਾਨ ਨਹੀਂ ਹੋਇਆ। ਆਏ ਰੂਸ ਵਿੱਚ ਇਸ ਭੂਚਾਲ ਤੋਂ ਬਾਅਦ tsunami ਦਾ ਅਲਰਟ ਜਾਰੀ ਕਰ ਦਿੱਤਾ ਗਿਆ ਹੈ। tsunami ਸਿਰਫ ਰੂਸ ਦੇ ਵਿੱਚ ਹੀ ਨਹੀਂ, ਜਾਪਾਨ, ਅਲਾਸਕਾ ਤੇ ਹੋਰ ਕਈ ਇਲਾਕਿਆਂ ਦੇ ਵਿੱਚ ਵੀ ਜਾਰੀ ਕੀਤੀ ਗਈ ਹੈ। ਇਹ ਤਸਵੀਰ ਜੋ ਤੁਸੀਂ ਦੇਖ ਰਹੇ ਹੋ, ਇਹ ਰੂਸ ਦੀ ਹੈ, ਉੱਪਰ ਵਾਲੀ tsunami ਤੋਂ ਪਹਿਲਾਂ ਦੀ ਹੈ, ਜਿੱਥੇ ਇੱਕ ਫੈਕਟਰੀ ਸਾਫ਼ ਨਜ਼ਰ ਆਉਂਦੀ ਹੈ ਤੇ ਬਾਅਦ ਵਿੱਚ tsunami ਆਉਂਦੀ ਹੈ ਅਤੇ ਉਸ ਤੋਂ ਬਾਅਦ ਉਸ ਫੈਕਟਰੀ ਦਾ ਉੱਥੇ ਕੋਈ ਨਾਮੋ ਨਿਸ਼ਾਨ ਤੱਕ ਨਹੀਂ ਮਿਲਦਾ। ਇਸ ਤੋਂ ਇਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਹ ਕਿੰਨਾ ਭਿਆਨਕ ਭੂਚਾਲ ਸੀ ਅਤੇ tsunami ਦੀ ਤਬਾਹੀ ਕਿੰਨੀ ਜ਼ਿਆਦਾ ਹੈ। ਜਾਪਾਨ ਦੇ ਕਈ ਇਲਾਕੇ ਵੀ ਖਾਲੀ ਕਰਨ ਦੇ ਹੁਕਮ ਦਿੱਤੇ ਗਏ ਨੇ।